ਡਾ ਹਰਕੇਸ਼ ਸਿੰਘ ਸਿੱਧੂ ਦੀ ਸਵੈ-ਜੀਵਨੀ ਸਰਪੰਚ ਤੋਂ ਡੀਸੀ ਤੱਕ ਦਾ ਅਗਲਾ ਅੰਕ 16। ਸਰਕਾਰੀ ਵਕੀਲ ਦੀ ਨੌਕਰੀ। ਇਨਸਾਫ ਲਈ ਜੋ ਬਣੀਆਂ ਅਦਾਲਤਾਂ, ਦੋਵੇਂ ਪਾਸੇ ਵਕੀਲ ਕਰਦੇ ਵਕਾਲਤਾਂ। ਦਾਦੇ ਦੇ ਕੇਸ ਕੀਤੇ, ਪੋਤੇ ਵੀ ਬੀਤ ਚੱਲੇ, ਮੰਗਦੇ ਸੀ ਨਿਆਂ, ਮਿਲੀਆਂ ਜਲਾਲਤਾਂ। ਜਿਸ ਦਿਨ ਮੇਰੇ ਨਿਯੁਕਤੀ ਦੇ ਹੁਕਮ ਪੁੱਜੇ ਸਨ, ਐਨ ਉਸੇ ਵੇਲੇ ਮੈਂ ਇੱਕ ਆਪਣੇ ਪੁਰਾਣੇ ਜਮਾਤੀ ਦੋਸਤ ਭਾਰਤ ਭੂਸ਼ਣ ਮੈਨਨ ਵਕੀਲ ਨਾਲ ਰਲ ਕੇ ਦਿੱਲੀ SN ਦਾਸ ਗੁਪਤਾ ਅਕੈਡਮੀ ਵਿੱਚ IAS ਦੇ ਕੰਪੀਟੀਸ਼ਨ ਦੀ ਤਿਆਰੀ ਲਈ ਜਾਣ ਵਾਸਤੇ ਬਿਸਤਰਾ ਬੰਨ੍ਹ ਰਿਹਾ ਸੀ। ਅਸੀਂ ਰਾਤ ਦੀ ਗੱਡੀ ਬਰਨਾਲੇ ਤੋਂ ਫੜਨੀ ਸੀ। ਮੈਂ ਬਜ਼ਿੱਦ ਸੀ ਕਿ ਮੈਂ ਬਤੌਰ ਸਰਕਾਰੀ ਵਕੀਲ ਜੁਆਇਨ ਨਹੀਂ ਕਰਨਾ, ਪਰ ਮੇਰੇ ਦੋਸਤ ਸਰਦਾਰ ਅਜਮੇਰ ਸਿੰਘ ਰੰਗੀਲਾ, ਜੋ ਉਸ ਵੇਲੇ ਸੰਗਰੂਰ ਵਕਾਲਤ ਕਰਦਾ ਸੀ ਤੇ ਅੱਜਕੱਲ੍ਹ ਸਰੀ ਵਿਖੇ ਕੈਨੇਡਾ ਵਿੱਚ ਇਮੀਗ੍ਰੇਸ਼ਨ ਕੰਸਲਟੈਂਟ ਹੈ, ਨੇ ਮੈਨੂੰ ਕਾਫੀ ਜ਼ੋਰ ਲਾ ਕੇ ਇਹ ਦਲੀਲ ਦੇ ਕੇ ਮਨਾ ਲਿਆ ਕਿ ਫੜੀਆਂ ਹੋਈਆਂ ਛੱਡ ਕੇ ਭੱਜਦੀਆਂ ਦੇ ਮਗਰ ਭੱਜਣਾ ਆਪਣੇ ਵਰਗੇ ਬੰਦਿਆਂ ਦੇ ਵੱਸ ਦਾ ਰੋਗ ਨਹੀਂ। ਮੈਨੂੰ ਜੋ ਹੱਥ ਲੱਗੀ ਹੈ ਫਰੀਦਕੋਟ ਵਿਖੇ ਸਰਕਾਰੀ ਵਕੀਲ ਦੀ ਨੌਕਰੀ ਜੁਆਇਨ ਕਰ ਲਵਾਂ। ਇਸ ਲਈ ਮੈਂ ਆਪਣਾ ਸਮਾਨ ਜੋ ਦਿੱਲੀ ਲਈ ਬੰਨ੍ਹਿਆ ਸੀ, ਉਹ ਚੁੱਕ ਕੇ ਫਰੀਦਕੋਟ ਵਾਲੀ ਬੱਸ ਫੜ ਕੇ ਉੱਥੇ ਪੁੱਜ ਗਿਆ। ਆਪਣੇ ਸਾਥੀ ਭਾਰਤ ਭੂਸ਼ਣ ਮੈਨਨ ਤੋਂ ਮਾਫੀ ਮੰਗ ਲਈ, ਪਰੰਤੂ ਮੇਰੇ ਨਾ ਜਾਣ ਕਾਰਨ ਉਸਨੇ ਵੀ ਟਾਲ ਕਰ ਦਿੱਤੀ। ਫਰੀਦਕੋਟ ਅਫਸਰ ਕਲੋਨੀ ਵਿੱਚ ਮੇਰਾ ਘਰ ਮੇਰੇ ਜ਼ਿਲ੍ਹਾ ਅਟਾਰਨੀ ਤੋਂ 3-4 ਘਰ ਪਹਿਲਾਂ ਆਉਂਦਾ ਸੀ। ਜਿਹੜੇ ਲੋਕ ਉਸ ਦੇ ਘਰ ਰਿਸ਼ਵਤ ਦਾ ਮਾਲ ਛੱਡਣ ਜਾਂਦੇ ਸੀ, ਉਸ ਨੂੰ ਆਪਣੇ ਮੁਕੱਦਮਿਆਂ ਵਿੱਚ ਮਦਦ ਕਰਨ ਲਈ ਸਰਕਾਰਾਂ ਦੇ ਹਿੱਤਾਂ ਦੇ ਉਲਟ ਭੁਗਤਣ ਲਈ ਸਿਫਾਰਿਸ਼ ਕਰਦੇ ਸਨ, ਉਹ ਅਕਸਰ ਮੈਨੂੰ ਮਿਲ ਜਾਂਦੇ। ਇਸ ਕਰਕੇ ਉਸ ਦੇ ਸਾਰੇ ਕੱਚੇ ਚਿੱਠੇ ਮੇਰੇ ਕੋਲ ਮੌਜੂਦ ਸਨ। ਜਦੋਂ ਉਸ ਨੂੰ ਇਸ ਗੱਲ ਦਾ ਪਤਾ ਲੱਗਿਆ ਕਿ ਮੈਂ ਰਿਸ਼ਵਤ ਖਾਣ ਵਾਲੇ ਤੇ ਰਿਸ਼ਵਤ ਦੇਣ ਵਾਲੇ ਬੰਦੇ ਦੇ ਉਲਟ ਹਾਂ, ਤਾਂ ਉਸਨੇ ਬਹਾਨਾ ਬਣਾ ਕੇ ਡਾਇਰੈਕਟਰ ਪ੍ਰੋਸੀਕਿਊਸ਼ਨ ਨਾਲ ਫੋਨ ਤੇ ਗੱਲ ਕਰਕੇ ਮੇਰਾ ਹੈੱਡਕੁਆਟਰ ਆਰਜ਼ੀ ਸਮੇਂ ਲਈ ਮੋਗੇ ਫਿਕਸ ਕਰ ਦਿੱਤਾ, ਜਿੱਥੇ ਇੱਕ ਸਰਕਾਰੀ ਵਕੀਲ ਦੀ ਪੋਸਟ ਖਾਲੀ ਪਈ ਸੀ। ਮੇਰੇ ਫੇਰ ਕੁੱਬੇ ਦੇ ਲੱਤ ਮਾਰਨ ਵਾਲੀ ਗੱਲ ਵਾਂਗ ਇਹ ਕਹਾਣੀ ਰਾਸ ਆ ਗਈ। ਮੇਰੇ ਘਰ ਤੋਂ ਮੋਗਾ ਨੇੜੇ ਪੈਂਦਾ ਸੀ ਤੇ ਨਾਲ ਹੀ ਉੱਥੇ ਕਿਸੇ ਉੱਪਰਲੇ ਅਫਸਰ ਦੀ ਟੋਕਾ ਟਾਕੀ ਨਹੀਂ ਸੀ। ਮੈਂ ਮੋਗੇ ਪੁੱਜ ਗਿਆ। ਮੋਗੇ ਮੇਰਾ ਇੱਕ ਜੱਜ ਨਾਲ ਪੰਗਾ ਪੈ ਗਿਆ, ਜੋ ਇੰਨਾ ਘਟੀਆ ਦਰਜੇ ਦਾ ਭ੍ਰਿਸ਼ਟ ਸੀ ਕਿ ਉਸ ਦੀ ਨੀਤ ਹੀ ਭੁੱਖੀ ਸੀ। ਉਹ ਹਰ SHO ਤੋਂ ਮਹੀਨਾ ਵਗਾਰ, ਕਾਰ, ਮੱਛੀ ਜੋ ਵੀ ਮਿਲੇ ਮੰਗਦਾ ਸੀ। ਮੈਂ ਇੱਕ SHO ਨੂੰ ਚੁੱਕ ਦੇ ਕੇ ਜੱਜ ਦੇ ਖਿਲਾਫ ਜੱਜ ਦੀਆਂ ਵਗਾਰਾਂ ਬਾਰੇ ਰਪਟ ਦਰਜ ਕਰਵਾ ਦਿੱਤੀ। ਬਾਅਦ ਵਿੱਚ ਉਹ ਜੱਜ ਜਬਰੀ ਰਿਟਾਇਰ ਕਰ ਦਿੱਤਾ ਗਿਆ ਸੀ। ਉਸ ਜੱਜ ਨੇ ਮੇਰੇ ਜ਼ਿਲ੍ਹਾ ਅਟਾਰਨੀ ਨੂੰ ਮੇਰੀ ਬਦਲੀ ਬਾਰੇ ਕਿਹਾ। ਮੇਰੇ ਜ਼ਿਲ੍ਹਾ ਅਟਾਰਨੀ ਨੇ ਮੇਰੀ ਸਾਲਾਨਾ ਗੁਪਤ ਰਿਪੋਰਟ ਵਿੱਚ ਇਹ ਕਥਨ ਲਿਖੇ: ਇਮਾਨਦਾਰ ਅਤੇ ਮਿਹਨਤੀ ਹੈ, ਪਰ ਇਸ ਦਾ ਝੁਕਾਅ ਟ੍ਰੇਡ ਯੂਨੀਅਨ ਦੀਆਂ ਗਤੀਵਿਧੀਆਂ ਵੱਲ ਹੈ। ਇਸ ਤੇ ਨਿਰੰਤਰ ਚੌਕਸੀ ਰੱਖਣ ਦੀ ਲੋੜ ਹੈ। ਇੱਕ ਹੋਰ ਕਾਰਨ ਤੇ ਦੂਜਾ ਗੁਪਤ ਰਿਪੋਰਟ ਦਾ ਬਹਾਨਾ ਲਾ ਕੇ ਮੈਨੂੰ ਨੌਕਰੀ ਤੋਂ ਛੁੱਟੀ ਹੋ ਗਈ। ਕੁਝ ਦੇਰ ਮੈਂ ਚਾਰਾਜੋਈ ਕੀਤੀ, ਪਰ ਸਰਕਾਰ ਬਦਲ ਗਈ ਸੀ, ਇਸ ਲਈ ਮੇਰੇ ਪੈਰ ਨਹੀਂ ਲੱਗੇ। ਅੱਗੇ ਮੈਂ ਸੋਚ ਰਿਹਾ ਸੀ ਹੁਣ ਕਿੱਧਰ ਨੂੰ ਤੁਰੀਏ।
ਪਿੰਡ ਆਏ, ਪਿੰਡ ਵਿੱਚ ਪੰਚਾਇਤ ਚੋਣਾਂ ਦੇ ਚਰਚੇ ਚੱਲ ਰਹੇ ਸੀ। ਸਰਬਸੰਮਤੀ ਬਣਾਉਣ ਲਈ 27 ਦਰਵਾਜ਼ੇ ਘਰ ਘਰ ਦਾ ਬੰਦਾ ਇਕੱਠਾ ਹੋਇਆ। ਅਸੀਂ ਵੀ ਜਾ ਪਹੁੰਚੇ। ਪਿੰਡ ਦੇ ਦਰਵਾਜ਼ੇ ਵਿੱਚ ਕੁਝ ਬੰਦਿਆਂ ਨੇ ਮੇਰਾ ਨਾਮ ਸਰਪੰਚ ਲਈ ਤਜਵੀਜ਼ ਕਰ ਦਿੱਤਾ ਤੇ ਦਲੀਲ ਦਿੱਤੀ ਕਿ ਪਿੰਡ ਦਾ ਦੋਹਤਾ ਹੈ, ਇੱਥੇ ਪਲਿਆ ਤੇ ਪੜ੍ਹਿਆ ਤੇ ਪੜ੍ਹਿਆ ਲਿਖਿਆ ਵਕੀਲ ਹੈ, ਅਸਲ ਰਸੂਖ ਰੱਖਦਾ ਹੈ, ਕਿਰਦਾਰ ਅੱਛਾ ਹੈ, ਕਿਉਂ ਨਾ ਬਿਨਾਂ ਵੋਟਾਂ ਤੋਂ ਇਸ ਨੂੰ ਸਰਪੰਚ ਬਣਾ ਦਈਏ। ਮੈਂ ਕਹਿ ਬੈਠਿਆ ਕਿ ਮੈਂ ਸਰਪੰਚ ਤਾਂ ਨਹੀਂ, ਪਰ ਪੰਚ ਬਣਨ ਲਈ ਰਜ਼ਾਮੰਦ ਹਾਂ। ਬਸ ਫੇਰ ਕੀ ਸੀ, ਸਾਰੇ ਮੋਤਬਰ ਬੰਦੇ ਮੇਰੇ ਪਿੱਛੇ ਪੈ ਗਏ ਕਿ ਪੰਚ ਨਹੀਂ ਸਰਪੰਚ। ਮੈਨੂੰ ਸਰਬਸੰਮਤੀ ਨਾਲ ਪਿੰਡ ਦੇ ਲੋਕਾਂ ਵੱਲੋਂ ਸਰਪੰਚ ਦਾ ਉਮੀਦਵਾਰ ਥਾਪ ਦਿੱਤਾ। ਜਿਵੇਂ ਕਹਿੰਦੇ ਨੇ, ਮਾਨ ਇੱਜ਼ਤ ਦਾ ਧੱਕਾ ਧੌਲ ਧੱਫਾ ਵੀ ਮਾਨ ਨਹੀਂ ਹੁੰਦਾ। ਇਹ ਤਾਂ ਸਰਪੰਚੀ ਸੀ, ਉਹ ਵੀ ਸਰਬਸੰਮਤੀ ਨਾਲ। ਮੈਂ ਸਰਪੰਚ ਬਣਨ ਲਈ ਰਜ਼ਾਮੰਦੀ ਦੇ ਦਿੱਤੀ। ਭਾਵੇਂ ਸਰਬਸੰਮਤੀ ਹੋ ਗਈ, ਫੇਰ ਵੀ ਕੁਝ ਸੁਲਗਦੀਆਂ ਆਤਮਾਵਾਂ ਨੂੰ ਚੈਨ ਨਹੀਂ ਮਿਲਦੀ। ਇੱਕ ਸਾਬਕਾ ਸਰਪੰਚ ਦਾ ਮੁੰਡਾ ਜੋ ਲੰਬਰਦਾਰ ਵੀ ਸੀ ਨੇ ਭਰੂਟ ਛੱਡਤਾ ਕਿ ਹਰ ਵਾਰ ਜੱਟਾਂ ਦਾ ਸਰਪੰਚ ਬਣਦਾ, ਇਸ ਵਾਰੀ ਦਲਿਤ ਵਰਗ ਚੋਂ ਬਣਾ ਦਿਓ। ਉਹ 20,000 ਰੁਪਏ ਪਿੰਡ ਦੇ ਸਾਂਝੇ ਕੰਮ ਲਈ ਦਾਨ ਦੇ ਦੇਵੇਗਾ। ਉਂਝ ਭਾਵੇਂ ਮੈਨੂੰ ਕੋਈ ਤੀਬਰਤਾ ਨਹੀਂ ਸੀ, ਮੈਂ ਉਛਲ ਦੇ ਦਿੱਤੀ ਕਿ ਦਲਿਤ ਵਰਗ ਦਾ ਸਰਪੰਚ ਬਣਾ ਦਿਓ ਤਾਂ ਮੈਂ ਤੇ ਨੰਬਰਦਾਰ ਦੋਵੇਂ ਆਪਣੀ ਪੂਰੀ ਜਾਇਦਾਦ ਪਿੰਡ ਦੇ ਨਾਮ ਕਰ ਦੇਵਾਂਗੇ, ਪਿੰਡ ਦਾ ਕੁਝ ਭਲਾ ਤਾਂ ਹੋਊ, 20,000 ਨਾਲ ਤਾਂ ਕੁਝ ਨਹੀਂ ਬਣਨਾ। ਉਸ ਨੂੰ ਕਿਹਾ, ਮੇਰੇ ਕੋਲ ਜਾਇਦਾਦ ਵੀ ਨੰਬਰਦਾਰ ਨਾਲੋਂ ਵੱਧ ਹੈ, ਕਿਤੇ ਭੁਲੇਖੇ 'ਚ ਨਾ ਰਹੇ ਨੰਬਰਦਾਰ। ਪਰ ਹੁਣ ਤਾਂ ਮਿਰਜ਼ੇ ਜੱਟ ਵਾਂਗੂ ਮੰਗ ਵਿਆਹੁਣ ਦਾ ਮਸਲਾ ਆ ਗਿਆ ਸੀ। ਖੈਰ, ਉਹ ਮੇਰੀ ਲਲਕਾਰ ਸੁਣ ਕੇ ਮੂਤ ਦੀ ਝੱਗ ਵਾਂਗੂ ਬੈਠ ਗਿਆ। ਅਸਲ ਵਿੱਚ ਉਸਨੇ ਟੋਭਾ ਰੋਕਿਆ ਹੋਇਆ ਸੀ, ਡਰਦਾ ਸੀ ਕਿ ਜੇ ਇਹ ਸਰਪੰਚ ਬਣ ਗਿਆ ਤਾਂ ਖਾਲੀ ਕਰਵਾਊ। ਉਸ ਦਾ ਸ਼ੱਕ ਅੱਗੇ ਜਾ ਕੇ ਸੱਚ ਸਾਬਤ ਵੀ ਹੋ ਗਿਆ। ਇਹ ਮੇਰਾ ਨਾਨਕਾ ਪਿੰਡ ਸੀ ਜਿੱਥੇ ਰਹਿ ਕੇ ਮੈਂ ਆਪਣੀ ਪੜ੍ਹਾਈ ਕੀਤੀ ਸੀ। ਮੈਂ ਸਰਕਾਰੀ ਵਕੀਲ ਦੀ ਨੌਕਰੀ ਤੋਂ ਵਿਹਲਾ ਹੋ ਕੇ 3 ਸਾਲ ਪਿੰਡ ਦੀ ਸਰਪੰਚੀ ਕੀਤੀ। ਸੁਨਾਮ ਦੀ ਬਾਰ ਐਸੋਸੀਏਸ਼ਨ ਦਾ ਸਰਬਸੰਮਤੀ ਨਾਲ ਪ੍ਰਧਾਨ ਤੇ ਮਾਲਵਾ ਮਿਲਕ ਯੂਨੀਅਨ ਸੰਗਰੂਰ ਦਾ ਸਰਬਸੰਮਤੀ ਨਾਲ ਡਾਇਰੈਕਟਰ ਚੁਣਿਆ ਗਿਆ। ਜ਼ਿਲ੍ਹਾ ਪ੍ਰੀਸ਼ਦ ਦੀਆਂ ਚੋਣਾਂ ਦੀ ਤਿਆਰੀ ਲਈ ਆਲੇ ਦੁਆਲੇ ਦੇ ਪਿੰਡ 'ਚ ਵੀ ਘੋੜੇ ਭਜਾਉਣੇ ਸ਼ੁਰੂ ਕਰਤੇ। ਉਸ ਵੇਲੇ ਸਿਆਸਤ ਦਾ ਭੂਤ ਬੁਰੀ ਤਰ੍ਹਾਂ ਸਵਾਰ ਹੋ ਚੁੱਕਾ ਸੀ। ਬਾਕੀ ਅਗਲੇ ਅੰਕ ਵਿੱਚ। ਧੰਨਵਾਦ।